ਇਹ ਰਾਤ ਨੂੰ ਨਾ ਅੱਗ ਲੱਗ ਗਈ ਸੀ ਕੋਈ ਇੱਕ ਕੁ ਵਜੇ। ਸਾਨੂੰ ਡੇਢ ਕੁ ਵਜੇ ਪਤਾ ਲੱਗਾ ਸੀ। ਜਦੋਂ ਅਸੀਂ ਆਏ ਉਦੋਂ ਅੱਗ ਬਹੁਤ ਫੈਲ ਚੁੱਕੀ ਸੀ ਅਤੇ ਜਦੋਂ ਅਸੀਂ ਉ- ਦੇਖਿਆ ਅਤੇ ਅੱਗ ਨਾਲ ਉਹਨਾਂ ਨੇ ਦੇਖਿਆ ਨੇ ਲੱਭਣ ਦੀ ਕੋਸ਼ਿਸ਼ ਕੀਤੀ ਪਰ ਇਹ ਮਿਲੇ ਨਹੀਂ। ਫਿਰ ਜਾ ਕੇ ਕੋਈ ਢਾਈ ਕੁ ਵਜੇ ਇਹਨਾਂ ਦਾ ਪਤਾ ਲੱਗਾ ਵੀ ਉੱਪਰ ਹੈ। ਉਸ ਟਾਈਮ ਜਦੋਂ ਇਹਨਾਂ ਨੂੰ ਲੈ ਕੇ ਗਏ, ਇਹਨਾਂ ਦੀ ਡੈਥ ਹੋ ਚੁੱਕੀ। ਨਹੀਂ, ਸੜੇ ਨਹੀਂ, ਉੱਦਾਂ ਹੀ ਡਿੱਗ ਕੇ ਅਟੈਕ ਲਾ ਲਓ। ਨੁਕਸਾਨ ਲੱਖਾਂ ਦਾ ਹੀ ਹੈ ਜੀ, ਸਾਰਾ ਕੁਝ ਸੜ ਕੇ ਸੁਆਹ ਹੋ ਗਿਆ।
ਘਰ ਦੇ ਵਿੱਚੋਂ ਬਾਹਰ ਕਿਸੇ ਫੰਕਸ਼ਨ ਤੇ ਗਏ, ਉੱਪਰ ਰਿਹਾਇਸ਼ ਹੋਣ ਕਾਰਨ ਇਹ ਵਿਅਕਤੀ ਜਿਹੜਾ
ਇਹਨਾਂ ਦਾ ਕਰਿਆਨੇ ਦਾ। ਉਹ ਗੋਦਾਮ ਬਣੇ ਦੇ ਇਹਨਾਂ ਦਾ ਸਾਰਾ ਸਾਰਾ ਬਿਲਕੁਲ ਕੁਛ ਨਹੀਂ ਬਚਿਆ।
ਕਾਹਦੀ ਦੁਕਾਨ ਸੀ?
ਕਰਿਆਨੇ ਦੀ। ਇਹਨਾਂ ਦਾ ਇੱਕ ਬੇਟਾ, ਦੋ ਬੇਟੀਆਂ।
ਮੇਰੇ ਫੁੱਫੜ ਜੀ ਹੈ, ਕਰਿਆਨੇ ਦੀ ਦੁਕਾਨ ਸੀ। ਪਤਾ ਹੀ ਨਹੀਂ ਚੱਲਿਆ। ਕੱਲ੍ਹ ਰਾਤ ਨੂੰ ਬਾਰਾਂ ਵਜੇ ਤੱਕ ਤਾਂ ਬਿਲਕੁਲ ਸਭ ਠੀਕ ਸੀ। ਇੱਕਦਮ ਹੀ ਲੋਕਾਂ ਨੇ ਦੱਸਿਆ ਕਿ ਅੱਗ ਲੱਗੀ। ਉਹਨਾਂ ਨੇ ਉਸ ਤੋਂ ਬਾਅਦ ਕਿਸੇ ਨੂੰ ਕੁਛ ਨਹੀਂ ਪਤਾ ਕੀ ਹੋਇਆ। ਕਰਿਆਨੇ ਦੀ ਦੁਕਾਨ ਹੈ। ਬੇਟਾ ਹੈ, ਦੋ ਬੇਟੀਆਂ, ਮੈਰਿਡ ਹੈ ਸਾਰੇ। ਬੇਟੀ ਅੰਮ੍ਰਿਤਸਰ ਹੈ ਇੱਕ, ਇੱਕ ਇੱਥੇ ਬਟਾਲੇ ਧਰਮਪੁਰਾ ਕਲੋਨੀ ਹੈ। ਇਕੱਲੇ ਹੀ ਸੀਗੇ ਘਰ, ਵਾਈਫ ਦੀ ਡੈਥ ਹੋ ਗਈ ਦੀ ਇਹਨਾਂ ਦੀ, ਮੇਰੇ ਬੂਆ ਜੀ ਦੀ।
ਮੋਟਰਸਾਈਕਲ ਨਵਾਂ ਹੀ ਇੱਥੇ।
ਇੱਕ ਵਜੇ ਕਾਲ ਆ ਗਈ, ਇੱਕ ਵਜੇ ਆਪਾਂ ਆ ਗਏ ਸੀ, ਬਟ ਫਾਇਰ ਬ੍ਰਿਗੇਡ ਵੀ ਆ ਗਈ ਦੀ, ਬਟ ਇੰਨਾ ਕੁ ਧੂੰਆਂ ਸੀ ਕਿ ਸਾਰੇ ਕਮਰੇ ਉੱਪਰ ਸਭ ਦਰਵਾਜ਼ੇ ਤੋੜ ਤਾੜ ਕੇ ਇਹ ਕਿਚਨ 'ਚ ਮਿਲੇ ਆ, ਕਿਚਨ 'ਚ ਗਿਰੇ ਪਏ। ਇਹਨਾਂ ਨੂੰ ਫੋਨ ਬੜੇ ਕੀਤੇ, ਬਟ ਫੋਨ ਕੋਈ ਚੁੱਕਿਆ ਹੀ ਨਹੀਂ ਇਹਨਾਂ ਨੇ।